ਜਿਨਸੀ ਸ਼ੋਸ਼ਣ ਦੇ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਸੰਤ ਆਸਾਰਾਮ ਨੂੰ ਰਾਜਸਥਾਨ ਅਤੇ ਗੁਜਰਾਤ ਹਾਈ ਕੋਰਟ ਤੋਂ 6 ਮਹੀਨੇ ਦੀ ਅੰਤਰਿਮ ਜ਼ਮਾਨਤ ਮਿਲ ਗਈ ਹੈ। 7 ਨਵੰਬਰ ਦੀ ਰਾਤ ਜੋਧਪੁਰ ਦੇ ਆਰੋਗਿਆ ਹਸਪਤਾਲ ਤੋਂ ਰਿਹਾਅ ਹੋਣ ਤੋਂ ਬਾਅਦ ਜਿਵੇਂ ਹੀ ਉਹ ਬਾਹਰ ਨਿਕਲੇ, ਭਗਤਾਂ ਦੀ ਭਾਰੀ ਭੀੜ ਇਕੱਠੀ ਹੋ ਗਈ। ਕੁਝ ਭਗਤਾਂ ਨੇ ਉਹਨਾਂ ਨੂੰ ਬਾਪੂ ਬਾਪੂ ਦੇ ਨਾਅਰੇ ਲਗਾਏ ਅਤੇ ਉਹਨਾਂ ਨੂੰ ਆਵਾਜ਼ ਲਗਾਈ, ਤਾਂ ਕੁਝ ਉਹਨਾਂ ਨੂੰ ਸੜਕ ਉੱਤੇ ਹੀ ਪ੍ਰਣਾਮ ਕਰਨ ਲੱਗੇ। ਵੀਡੀਓ ਵਿੱਚ ਸਫੇਦ ਕੱਪੜਿਆਂ ਵਿੱਚ ਪੁਲਿਸ ਵੈਨ ਦੀ ਖਿੜਕੀ ਚੋਂ ਬਾਹਰ ਬੈਠੇ ਦਿਖਾਈ ਦਿੱਤੇ ਅਤੇ ਭਗਤਾਂ ਵੱਲ ਸ਼ਾਂਤ ਭਾਵ ਨਾਲ ਦੇਖਦੇ ਰਹੇ। ਰਿਹਾਈ ਤੋਂ ਬਾਅਦ ਆਸਾਰਾਮ ਸਿੱਧੇ ਜੋਧਪੁਰ ਦੇ ਪਾਲ ਪਿੰਡ ਸਥਿਤ ਆਪਣੇ ਆਸ਼ਰਮ ਪਹੁੰਚੇ, ਜਿੱਥੇ ਪਹਿਲਾਂ ਤੋਂ ਹੀ ਇਕੱਠੀ ਭੀੜ ਦੇ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਉਹ ਪਹੁੰਚੇ, ਫੁੱਲਾਂ ਮਾਲਾਵਾਂ ਦੀ ਵਰਖਾ ਅਤੇ ਜੈਕਾਰਿਆਂ ਨਾਲ ਮਾਹੌਲ ਗੂੰਜ ਉੱਠਿਆ। ਭਗਤਾਂ ਨੇ ਰਸਮੀ ਤਰੀਕੇ ਨਾਲ ਸਵਾਗਤ ਕੀਤਾ ਅਤੇ ਕੁਝ ਦੇਰ ਤੱਕ ਭਗਤੀ ਗੀਤ ਚੱਲਦੇ ਰਹੇ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੀ ਅਵਿਵਸਥਾ ਨਹੀਂ ਹੋਈ ਅਤੇ ਪੂਰਾ ਪ੍ਰੋਗਰਾਮ ਸ਼ਾਂਤੀਪੂਰਵਕ ਸੰਪੰਨ ਹੋਇਆ। ਤਕਰੀਬਨ 1.5 ਸਾਲ ਤੋਂ ਜੋਧਪੁਰ ਦੇ ਆਰੋਗਿਆ ਹਸਪਤਾਲ 'ਚ ਇਲਾਜ ਕਰਾ ਰਹੇ ਆਸਾਰਾਮ ਜਦੋਂ ਸਿਹਤ ਲਾਭ ਦੀ ਸਥਿਤੀ ਵਿੱਚ ਦੱਸੇ ਜਾ ਰਹੇ ਹਨ। ਰਿਹਾਈ ਦੇ ਵੇਲੇ ਵੀ ਪਹਿਲਾਂ ਵਾਂਗ ਸਫੇਦ ਕੱਪੜੇ, ਸਿਰ ਤੇ ਟੋਪੀ ਅਤੇ ਗਲੇ 'ਚ ਫੁੱਲਾਂ ਦੀ ਮਾਲਾ ਪਹਿਨੇ ਨਜ਼ਰ ਆਏ। ਲੰਬੇ ਸਮੇਂ ਤੋਂ ਬਾਅਦ ਉਹ ਇਹ ਪਹਿਲਾ ਮੌਕਾ ਸੀ ਜਦੋਂ ਆਸਾਰਾਮ ਜਨਤਕ ਤੌਰ ਤੇ ਦਿਖੇ ਨੇ। ਸੂਤਰਾਂ ਮੁਤਾਬਕ ਉਹ ਅੱਗੇ ਆਪਣਾ ਇਲਾਜ ਲਈ ਛੇਤੀ ਅਹਿਮਦਾਬਾਦ ਜਾ ਸਕਦੇ ਨੇ। ਰਾਜਸਥਾਨ ਅਤੇ ਗੁਜਰਾਤ ਹਾਈ ਕੋਰਟ ਵੱਲੋਂ ਦੋਨਾਂ ਵੱਲੋਂ ਆਸਾਰਾਮ ਨੂੰ ਸਿਹਤ ਕਾਰਨਾਂ ਦੇ ਆਧਾਰ ਉੱਤੇ 6 ਮਹੀਨੇ ਦੀ ਅੰਤਰਿਮ ਜ਼ਮਾਨਤ ਪ੍ਰਦਾਨ ਕੀਤੀ ਗਈ ਹੈ। ਅਦਾਲਤਾਂ ਨੇ ਉਹਨਾਂ ਨੂੰ ਇਲਾਜ ਦੇ ਲਈ ਆਜ਼ਾਦ ਤੌਰ ਤੇ ਮੈਡੀਕਲ ਸਹੂਲਤ ਲੈਣ ਦੀ ਇਜਾਜ਼ਤ ਦੇ ਦਿੱਤੀ ਹੈ ਅਤੇ ਪੁਲਿਸ ਕਸਟਡੀ ਖਤਮ ਕਰ ਦਿੱਤੀ ਗਈ ਹੈ। 2013 ਵਿੱਚ ਇੱਕ ਨਾਬਾਲਗ ਛਾਤਰਾ ਨਾਲ ਦੁਸ਼ਕਰਮ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਆਸਾਰਾਮ ਨੂੰ 2018 ਚ ਜੋਧਪੁਰ SC/ST court ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਫਿਲਹਾਲ ਉਹ ਪਾਲ ਪਿੰਡ ਆਸ਼ਰਮ ਵਿੱਚ ਆਰਾਮ ਕਰ ਰਹੇ ਹਨ ਅਤੇ ਡਾਕਟਰਾਂ ਦੀ ਇੱਕ ਟੀਮ ਉਹਨਾਂ ਦੀ ਸਿਹਤ ਦੀ ਨਿਗਰਾਨੀ ਕਰ ਰਹੀ ਹੈ। ਅਦਾਲਤ ਨੇ ਹੁਕਮ ਦਿੱਤਾ ਹੈ ਕਿ ਇਸ ਮਿਆਦ ਵਿੱਚ ਉਹ ਕਿਸੇ ਧਾਰਮਿਕ ਸਭਾ ਜਾਂ ਜਨਤਕ ਪ੍ਰੋਗਰਾਮ ਦਾ ਆਯੋਜਨ ਨਹੀਂ ਕਰਨਗੇ। ਜਿਨਸੀ ਸ਼ੋਸ਼ਣ ਦੇ ਮਾਮਲੇ 'ਚ ਉਮਰ ਕੈਦ ਦੀ ਸਜ਼ਾ ਕੱਟ ਰਹੇ ਸੰਤ ਆਸਾਰਾਮ ਨੂੰ ਰਾਜਸਥਾਨ ਅਤੇ ਗੁਜਰਾਤ ਹਾਈ ਕੋਰਟ ਤੋਂ 6 ਮਹੀਨੇ ਦੀ ਅੰਤਰਿਮ ਜ਼ਮਾਨਤ ਮਿਲ ਗਈ ਹੈ। 7 ਨਵੰਬਰ ਦੀ ਰਾਤ ਜੋਧਪੁਰ ਦੇ ਆਰੋਗਿਆ ਹਸਪਤਾਲ ਤੋਂ ਰਿਹਾਅ ਹੋਣ ਤੋਂ ਬਾਅਦ ਜਿਵੇਂ ਹੀ ਉਹ ਬਾਹਰ ਨਿਕਲੇ, ਭਗਤਾਂ ਦੀ ਭਾਰੀ ਭੀੜ ਇਕੱਠੀ ਹੋ ਗਈ।
ਕੁਝ ਭਗਤਾਂ ਨੇ ਉਹਨਾਂ ਨੂੰ ਬਾਪੂ ਬਾਪੂ ਦੇ ਨਾਅਰੇ ਲਗਾਏ ਅਤੇ ਉਹਨਾਂ ਨੂੰ ਆਵਾਜ਼ ਲਗਾਈ, ਤਾਂ ਕੁਝ ਉਹਨਾਂ ਨੂੰ ਸੜਕ ਉੱਤੇ ਹੀ ਪ੍ਰਣਾਮ ਕਰਨ ਲੱਗੇ। ਵੀਡੀਓ ਵਿੱਚ ਸਫੇਦ ਕੱਪੜਿਆਂ ਵਿੱਚ ਪੁਲਿਸ ਵੈਨ ਦੀ ਖਿੜਕੀ ਚੋਂ ਬਾਹਰ ਬੈਠੇ ਦਿਖਾਈ ਦਿੱਤੇ ਅਤੇ ਭਗਤਾਂ ਵੱਲ ਸ਼ਾਂਤ ਭਾਵ ਨਾਲ ਦੇਖਦੇ ਰਹੇ। ਰਿਹਾਈ ਤੋਂ ਬਾਅਦ ਆਸਾਰਾਮ ਸਿੱਧੇ ਜੋਧਪੁਰ ਦੇ ਪਾਲ ਪਿੰਡ ਸਥਿਤ ਆਪਣੇ ਆਸ਼ਰਮ ਪਹੁੰਚੇ, ਜਿੱਥੇ ਪਹਿਲਾਂ ਤੋਂ ਹੀ ਇਕੱਠੀ ਭੀੜ ਦੇ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਉਹ ਪਹੁੰਚੇ, ਫੁੱਲਾਂ ਮਾਲਾਵਾਂ ਦੀ ਵਰਖਾ ਅਤੇ ਜੈਕਾਰਿਆਂ ਨਾਲ ਮਾਹੌਲ ਗੂੰਜ ਉੱਠਿਆ। ਭਗਤਾਂ ਨੇ ਰਸਮੀ ਤਰੀਕੇ ਨਾਲ ਸਵਾਗਤ ਕੀਤਾ ਅਤੇ ਕੁਝ ਦੇਰ ਤੱਕ ਭਗਤੀ ਗੀਤ ਚੱਲਦੇ ਰਹੇ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੀ ਅਵਿਵਸਥਾ ਨਹੀਂ ਹੋਈ ਅਤੇ ਪੂਰਾ ਪ੍ਰੋਗਰਾਮ ਸ਼ਾਂਤੀਪੂਰਵਕ ਸੰਪੰਨ ਹੋਇਆ। ਤਕਰੀਬਨ 1.5 ਸਾਲ ਤੋਂ ਜੋਧਪੁਰ ਦੇ ਆਰੋਗਿਆ ਹਸਪਤਾਲ 'ਚ ਇਲਾਜ ਕਰਾ ਰਹੇ ਆਸਾਰਾਮ ਜਦੋਂ ਸਿਹਤ ਲਾਭ ਦੀ ਸਥਿਤੀ ਵਿੱਚ ਦੱਸੇ ਜਾ ਰਹੇ ਹਨ। ਰਿਹਾਈ ਦੇ ਵੇਲੇ ਵੀ ਪਹਿਲਾਂ ਵਾਂਗ ਸਫੇਦ ਕੱਪੜੇ, ਸਿਰ ਤੇ ਟੋਪੀ ਅਤੇ ਗਲੇ 'ਚ ਫੁੱਲਾਂ ਦੀ ਮਾਲਾ ਪਹਿਨੇ ਨਜ਼ਰ ਆਏ। ਲੰਬੇ ਸਮੇਂ ਤੋਂ ਬਾਅਦ ਇਹ ਪਹਿਲਾ ਮੌਕਾ ਸੀ ਜਦੋਂ ਆਸਾਰਾਮ ਜਨਤਕ ਤੌਰ ਤੇ ਦਿਖੇ ਨੇ। ਸੂਤਰਾਂ ਮੁਤਾਬਕ ਉਹ ਅੱਗੇ ਆਪਣਾ ਇਲਾਜ ਲਈ ਛੇਤੀ ਅਹਿਮਦਾਬਾਦ ਜਾ ਸਕਦੇ ਨੇ। ਰਾਜਸਥਾਨ ਅਤੇ ਗੁਜਰਾਤ ਹਾਈ ਕੋਰਟ ਵੱਲੋਂ ਦੋਨਾਂ ਵੱਲੋਂ ਆਸਾਰਾਮ ਨੂੰ ਸਿਹਤ ਕਾਰਨਾਂ ਦੇ ਆਧਾਰ ਉੱਤੇ 6 ਮਹੀਨੇ ਦੀ ਅੰਤਰਿਮ ਜ਼ਮਾਨਤ ਪ੍ਰਦਾਨ ਕੀਤੀ ਗਈ ਹੈ। ਅਦਾਲਤਾਂ ਨੇ ਉਹਨਾਂ ਨੂੰ ਇਲਾਜ ਦੇ ਲਈ ਆਜ਼ਾਦ ਤੌਰ ਤੇ ਮੈਡੀਕਲ ਸਹੂਲਤ ਲੈਣ ਦੀ ਇਜਾਜ਼ਤ ਦੇ ਦਿੱਤੀ ਹੈ ਅਤੇ ਪੁਲਿਸ ਕਸਟਡੀ ਖਤਮ ਕਰ ਦਿੱਤੀ ਗਈ ਹੈ। 2013 ਵਿੱਚ ਇੱਕ ਨਾਬਾਲਗ ਛਾਤਰਾ ਨਾਲ ਦੁਸ਼ਕਰਮ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਆਸਾਰਾਮ ਨੂੰ 2018 ਚ ਜੋਧਪੁਰ SC/ST court ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਫਿਲਹਾਲ ਉਹ ਪਾਲ ਪਿੰਡ ਆਸ਼ਰਮ ਵਿੱਚ ਆਰਾਮ ਕਰ ਰਹੇ ਹਨ ਅਤੇ ਡਾਕਟਰਾਂ ਦੀ ਇੱਕ ਟੀਮ ਉਹਨਾਂ ਦੀ ਸਿਹਤ ਦੀ ਨਿਗਰਾਨੀ ਕਰ ਰਹੀ ਹੈ। ਅਦਾਲਤ ਨੇ ਹੁਕਮ ਦਿੱਤਾ ਹੈ ਕਿ ਇਸ ਮਿਆਦ ਵਿੱਚ ਉਹ ਕਿਸੇ ਧਾਰਮਿਕ ਸਭਾ ਜਾਂ ਜਨਤਕ ਪ੍ਰੋਗਰਾਮ ਦਾ ਆਯੋਜਨ ਨਹੀਂ ਕਰਨਗੇ।